ਰੇਲਵੇ ਸਟੇਸ਼ਨ 'ਤੇ ਅਚਾਨਕ ਪਹੁੰਚ ਗਿਆ SpiderMan! ਜੀ ਹਾਂ, ਛੱਤੀਸਗੜ੍ਹ ਦੇ ਬਿਲਾਸਪੁਰ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਦਰਅਸਲ SpiderMan ਅਚਾਨਕ ਬਿਲਾਸਪੁਰ ਰੇਲਵੇ ਸਟੇਸ਼ਨ 'ਤੇ ਪਹੁੰਚ ਗਿਆ ਤੇ ਫਿਰ ਉਹ ਅਜੀਬੋ-ਗਰੀਬ ਹਰਕਤਾਂ ਕਰਨ ਲੱਗਿਆ। ਸਟੇਸ਼ਨ 'ਤੇ ਮੌਜੂਦ ਯਾਤਰੀਆਂ ਨੇ ਉਸ ਨੂੰ ਦੇਖ ਲਿਆ ਤੇ ਫਿਰ ਕੁਝ ਹੀ ਦੇਰ ਵਿੱਚ ਲੋਕਾਂ ਦੀ ਭੀੜ ਉੱਥੇ ਇਕੱਠੀ ਹੋਣੀ ਸ਼ੁਰੂ ਹੋ ਗਈ। ਇਸ ਤੋਂ ਬਾਅਦ ਆਰਪੀਐਫ ਨੂੰ ਇਸ ਮਾਮਲੇ ਦੀ ਹਵਾ ਮਿਲੀ। ਇਸ ਵੱਲੋਂ ਤੁਰੰਤ ਪੁਲਿਸ ਪਹੁੰਚੀ, SpiderMan ਨੂੰ ਚੁੱਕ ਕੇ ਲੈ ਗਈ। ਹਾਲਾਂਕਿ ਇਸ ਦੌਰਾਨ SpiderMan ਨੂੰ ਦੇਖ ਕੇ ਲੋਕ ਹਾਸਾ ਨਹੀਂ ਰੋਕ ਸਕੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ SpiderMan ਕੌਣ ਹੈ ਤਾਂ ਉਹ ਹੈਰਾਨ ਰਹਿ ਗਏ। ਦੱਸ ਦਈਏ, ਰੇਲਵੇ ਸਟੇਸ਼ਨ ਤੇ ਬਿਲਾਸਪੁਰ ਵਿੱਚ ਮਾਹੌਲ ਗਰਮਾ ਗਿਆ ਜਦੋਂ SpiderMan ਆਪਣੇ ਕਰਤੱਵ ਦਿਖਾਉਂਦਾ ਉੱਥੇ ਪਹੁੰਚ ਗਿਆ। ਦਰਅਸਲ SpiderMan ਦੀ ਪੋਸ਼ਾਕ ਪਹਿਨ ਕੇ ਇੱਕ ਯੂਟਿਊਬਰ ਪਲੇਟਫਾਰਮ ਤੇ ਇੱਕ ਰੀਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸੇ ਦੌਰਾਨ ਪਲੇਟਫਾਰਮ ਤੇ ਮੌਜੂਦ ਲੋਕ ਸੋਚ ਰਹੇ ਸਨ ਕਿ ਸ਼ਾਇਦ ਇਹ ਕਿਸੇ ਫਿਲਮ ਦਾ ਸੀਨ ਹੈ। ਉੱਥੇ ਹੀ ਸੁਰੱਖਿਆ ਕਰਮੀਆਂ ਦੀ ਨਜ਼ਰ ਇਸ SpiderMan ਤੇ ਪੈ ਗਈ। ਫਿਰ ਉਹ ਸੁਰੱਖਿਆ ਉਲੰਘਣਾ ਦਾ ਮਾਮਲਾ ਬਣ ਗਿਆ ਤੇ ਆਰਪੀਐਫ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਨਕਲੀ ਸੁਪਰ ਹੀਰੋ ਨੂੰ ਧਰ ਦਬੋਚਿਆ ਤੇ ਪੁੱਛਗਿੱਛ ਦੌਰਾਨ ਯੂਟਿਊਬਰ ਨੇ ਦੱਸਿਆ ਕਿ ਉਹ ਆਪਣੇ ਪ੍ਰਸ਼ੰਸਕਾਂ ਲਈ ਮਜ਼ਾਕ ਵਜੋਂ ਵੀਡੀਓ ਬਣਾ ਰਿਹਾ ਸੀ, ਪਰ ਉਸ ਦੀ ਇਹ ਬਹਾਦਰੀ ਇੱਥੇ ਹੀ ਖਤਮ ਹੋ ਗਈ। ਰੇਲਵੇ ਸਟੇਸ਼ਨ 'ਤੇ ਅਚਾਨਕ ਪਹੁੰਚ ਗਿਆ SpiderMan! ਜੀ ਹਾਂ, ਛੱਤੀਸਗੜ੍ਹ ਦੇ ਬਿਲਾਸਪੁਰ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਦਰਅਸਲ SpiderMan ਅਚਾਨਕ ਬਿਲਾਸਪੁਰ ਰੇਲਵੇ ਸਟੇਸ਼ਨ 'ਤੇ ਪਹੁੰਚ ਗਿਆ ਤੇ ਫਿਰ ਉਹ ਅਜੀਬੋ-ਗਰੀਬ ਹਰਕਤਾਂ ਕਰਨ ਲੱਗਿਆ। ਸਟੇਸ਼ਨ 'ਤੇ ਮੌਜੂਦ ਯਾਤਰੀਆਂ ਨੇ ਉਸ ਨੂੰ ਦੇਖ ਲਿਆ ਤੇ ਫਿਰ ਕੁਝ ਹੀ ਦੇਰ ਵਿੱਚ ਲੋਕਾਂ ਦੀ ਭੀੜ ਉੱਥੇ ਇਕੱਠੀ ਹੋਣੀ ਸ਼ੁਰੂ ਹੋ ਗਈ। ਇਸ ਤੋਂ ਬਾਅਦ ਆਰਪੀਐਫ ਨੂੰ ਇਸ ਮਾਮਲੇ ਦੀ ਹਵਾ ਮਿਲੀ। ਇਸ ਵੱਲੋਂ ਤੁਰੰਤ ਪੁਲਿਸ ਪਹੁੰਚੀ, SpiderMan ਨੂੰ ਚੁੱਕ ਕੇ ਲੈ ਗਈ। ਹਾਲਾਂਕਿ ਇਸ ਦੌਰਾਨ SpiderMan ਨੂੰ ਦੇਖ ਕੇ ਲੋਕ ਹਾਸਾ ਨਹੀਂ ਰੋਕ ਸਕੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ SpiderMan ਕੌਣ ਹੈ ਤਾਂ ਉਹ ਹੈਰਾਨ ਰਹਿ ਗਏ। ਦੱਸ ਦਈਏ, ਰੇਲਵੇ ਸਟੇਸ਼ਨ ਤੇ ਬਿਲਾਸਪੁਰ ਵਿੱਚ ਮਾਹੌਲ ਗਰਮਾ ਗਿਆ ਜਦੋਂ SpiderMan ਆਪਣੇ ਕਰਤੱਵ ਦਿਖਾਉਂਦਾ ਉੱਥੇ ਪਹੁੰਚ ਗਿਆ। ਦਰਅਸਲ SpiderMan ਦੀ ਪੋਸ਼ਾਕ ਪਹਿਨ ਕੇ ਇੱਕ ਯੂਟਿਊਬਰ ਪਲੇਟਫਾਰਮ ਤੇ ਇੱਕ ਰੀਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸੇ ਦੌਰਾਨ ਪਲੇਟਫਾਰਮ ਤੇ ਮੌਜੂਦ ਲੋਕ ਸੋਚ ਰਹੇ ਸਨ ਕਿ ਸ਼ਾਇਦ ਇਹ ਕਿਸੇ ਫਿਲਮ ਦਾ ਸੀਨ ਹੈ। ਉੱਥੇ ਹੀ ਸੁਰੱਖਿਆ ਕਰਮੀਆਂ ਦੀ ਨਜ਼ਰ ਇਸ SpiderMan ਤੇ ਪੈ ਗਈ। ਫਿਰ ਉਹ ਸੁਰੱਖਿਆ ਉਲੰਘਣਾ ਦਾ ਮਾਮਲਾ ਬਣ ਗਿਆ ਤੇ ਆਰਪੀਐਫ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਨਕਲੀ ਸੁਪਰ ਹੀਰੋ ਨੂੰ ਧਰ ਦਬੋਚਿਆ ਤੇ ਪੁੱਛਗਿੱਛ ਦੌਰਾਨ ਯੂਟਿਊਬਰ ਨੇ ਦੱਸਿਆ ਕਿ ਉਹ ਆਪਣੇ ਪ੍ਰਸ਼ੰਸਕਾਂ ਲਈ ਮਜ਼ਾਕ ਵਜੋਂ ਵੀਡੀਓ ਬਣਾ ਰਿਹਾ ਸੀ, ਪਰ ਉਸ ਦੀ ਇਹ ਬਹਾਦਰੀ ਇੱਥੇ ਹੀ ਖਤਮ ਹੋ ਗਈ।